ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬਸੀ ਪਠਾਣਾ ਵਿਖੇ ਆਮ ਆਦਮੀ ਪਾਰਟੀ ਦੀ ਬੜੀ ਜਿੱਤ ਹੋਣ ਤੇ ਸ਼ਹਿਰ ਬਸੀ ਪਠਾਣਾ ਦੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਬਾਜ਼ਾਰ ਦੇ ਵਿੱਚ ਲੱਡੂ ਵੰਡ ਕੇ ਬਾਜ਼ਾਰ ਵਾਲਿਆਂ ਦਾ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਦਾ ਜਸ਼ਨ ਮਨਾਇਆ।
ਹਾਂਜੀ ਸਰ, ਅੱਜ ਜਿੱਤ ਪ੍ਰਾਪਤ ਕੀਤੀ ਹੈ ਵੱਡੀ, ਕੀ ਕਹਿਣਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬ ਵਾਸੀਆਂ ਨੂੰ, ਤੇ ਮੈਂ ਵਧਾਈ ਦੇਣਾ ਚਾਹੁੰਦਾ, ਆਪਣੇ ਲੁਧਿਆਣਾ ਵੈਸਟ ਦੀ ਚੋਣ ਅਸੀਂ ਜਿੱਤੀ ਹੈ ਤੇ ਪਬਲਿਕ ਦੇ ਸਹਿਯੋਗ ਨਾਲ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਵੋਟ ਪਾਈ ਗਈ ਹੈ। ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਵਧੀਆ ਕੰਮ ਕਰਾਂਗੇ, ਜੋ ਪਬਲਿਕ ਦਾ ਭਰੋਸਾ ਹੈ ਹੋਰ ਵਧਾਵਾਂਗੇ। ਇਸ ਲਈ ਧੰਨਵਾਦ।
ਤੇ ਸਰ, ਜਿੱਥੇ ਦੇਖਿਆ ਜਾ ਰਿਹਾ ਕਿ ਬਹੁਤ ਵੱਡੀ ਟੱਕਰ ਸੀ, 10,537 ਵੋਟ, ਬਹੁਤ ਇਤਿਹਾਸਿਕ ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੀ। ਤੇ ਅੱਗੇ 2027 ਦੇ ਕੀ ਕਹਿਣਾ ਜੀ ਇਹਦੇ ਬਾਰੇ?
ਸਰ, ਇਤਿਹਾਸਿਕ ਜਿੱਤ ਤਾਂ ਹੋਣੀ ਬਣਦੀ ਹੈ ਸੀ, ਕਿਉਂਕਿ ਕੰਮ ਬਹੁਤ ਵਧੀਆ ਕੀਤੇ ਨੇ ਮਾਨ ਸਰਕਾਰ ਨੇ। ਕਿਉਂਕਿ ਪਿਛਲੇ ਵਾਰ ਜਦੋਂ ਉੱਥੇ ਗੋਗੀ ਜੀ ਐਮਐਲਏ ਸੀ, ਉਹਨਾਂ ਦੇਹਾਂਤ ਤੋਂ ਬਾਅਦ ਇਲੈਕਸ਼ਨ ਹੋਈ ਤੇ ਹੁਣ ਇਲੈਕਸ਼ਨ ਉਲਟਾ ਸਾਡੀ ਲੀਡ ਵਧੀ ਪਿਛਲੇ ਵਾਰ ਨਾਲੋਂ। ਤਕਰੀਬਨ ਪਿਛਲੀ ਵਾਰ 7500 ਦੀ ਲੀਡ ਸੀ, ਇਸ ਵਾਰ 10,500 ਦੀ ਲੀਡ। ਉਸ ਦੇ ਵਿੱਚ ਸਾਫ਼ ਆਪਾਂ ਨੂੰ ਦੇਖਣ ਵਿੱਚ ਆਉਂਦਾ ਕਿ ਪਬਲਿਕ ਦਾ ਵਿਸ਼ਵਾਸ ਆਮ ਆਦਮੀ ਪਾਰਟੀ ਦੇ ਵਿੱਚ ਵਧਿਆ ਤੇ ਮਾਨ ਸਰਕਾਰ ਨੂੰ ਉਹ ਪਸੰਦ ਕਰਦੇ ਨੇ।
ਸਰ, ਜਿੱਥੇ ਦੇਖਿਆ ਜਾ ਰਿਹਾ ਜਿਵੇਂ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀ ਯੁੱਧ ਨਸ਼ੇ ਦੇ ਵਿਰੁੱਧ, ਇਸ ਨਾਲ ਵੀ ਬਹੁਤ ਅਸਰ ਪਿਆ।
ਬਹੁਤ ਅਸਰ ਪਿਆ ਜੀ, ਨੋ ਡਾਊਟ। ਆਪਾਂ ਨੂੰ ਵੀ ਦਿਖ ਰਿਹਾ, ਆਮ ਪਬਲਿਕ ਨੂੰ ਜੇ ਤੁਸੀਂ ਕਿਸੇ ਨੂੰ ਪੁੱਛੋਗੇ ਕਿ ਨਸ਼ੇ ਦੇ ਉੱਤੇ ਜੇ ਕਿਸੇ ਸਰਕਾਰ ਨੇ ਕੰਮ ਕੀਤਾ ਤਾਂ ਆਮ ਆਦਮੀ ਪਾਰਟੀ ਸਰਕਾਰ ਨੇ ਹੀ ਕੰਮ ਕੀਤਾ। ਅੱਜ ਤੱਕ ਤਾਂ ਪਹਿਲਾਂ ਗੱਲਾਂ ਹੀ ਹੁੰਦੀਆਂ ਰਹੀਆਂ, ਪਰ ਜੋ ਕੰਮ ਕਰਕੇ ਦਿਖਾਇਆ ਮਾਨ ਸਰਕਾਰ ਨੇ, ਉਹਨੂੰ ਲੋਕ ਪਸੰਦ ਕਰਦੇ।
ਲਾਸਟ ਕੁਐਸਚਨ ਸਰ, ਸਿੱਖਿਆ ਕ੍ਰਾਂਤੀ ਵੱਲ ਵੀ ਬੜਾ ਧਿਆਨ ਦਿੱਤਾ ਸਰਕਾਰ ਨੇ। ਬਿਲਕੁਲ। ਇਸ ਦਾ ਵੀ ਬਹੁਤ ਬੈਨੀਫਿਟ ਮਿਲਿਆ ਹੋਣਾ ਸਰਕਾਰ ਨੂੰ।
ਬਿਲਕੁਲ ਮਿਲਿਆ ਜੀ। ਆਉਣ ਵਾਲੇ ਜਿਹੜੇ ਪਹਿਲੇ ਸਮੇਂ ਸੀ ਜੀ, ਉਹਨਾਂ ਵਿੱਚ ਟੀਚਰਾਂ ਨੂੰ ਫੰਡ ਪਿੰਡ ਚੋਂ ਇਕੱਠੇ ਕਰਕੇ ਜਾਂ ਐਨਆਰਆਈ ਤੋਂ ਲੈ ਕੇ ਫਿਰ ਉਹ ਕੋਈ ਕੰਮ ਕਰਨਾ ਚਾਹੁੰਦੇ ਸੀ, ਸਕੂਲ ਨੂੰ ਪੇਂਟ ਹੋ ਗਿਆ ਚਾਹੇ ਕੁਝ ਹੋ ਗਿਆ। ਪਹਿਲੀ ਵਾਰ ਹੋਇਆ ਹੈ ਕਿ ਟੀਚਰਾਂ ਨੂੰ ਅਸੀਂ ਪੁੱਛਦੇ ਹਾਂ ਕਿ ਤੁਹਾਡੀ ਕੋਈ ਡਿਮਾਂਡ ਹੈ, ਉਹਨਾਂ ਦੇ ਸ਼ੀਟ, ਗੂਗਲ ਸ਼ੀਟ ਜਿਹੜੀ ਹੁੰਦੀ ਹੈ, ਉਹ ਤੇ ਲਿਖਿਆ ਹੁੰਦਾ, "ਨਹੀਂ ਸਰ, ਸਾਡੇ ਕੋਲ ਸਭ ਕੁਝ ਹੈ।" ਉਲਟਾ ਜੇ ਉਹਨਾਂ ਦੀ ਕੋਈ ਡਿਮਾਂਡ ਹੁੰਦੀ ਹੈ ਤਾਂ ਨਾਲ ਦੀ ਨਾਲ ਪੂਰੀ ਕਰ ਦਿੰਦੇ ਨੇ।
ਧੰਨਵਾਦ।
ਓਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।